ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ। ਤੇ ਟਾਈਮ ਬਿਲਕੁਲ ਹੈ ਨਹੀਂ ਆ ਤੇ ਜਲਦੀ ਜਲਦੀ ਤੁਹਾਨੂੰ ਜਿਹੜੀ ਆ ਉਹ ਅਨਾਉਂਸਮੈਂਟ ਕਰੀਏ, ਹੈਨਾ। ਮੈਨੂੰ ਨਾ ਅਸਲ ਵਿੱਚ ਅਮਨ ਨੇ ਫੋਨ ਕੀਤਾ ਵਾ ਹੁਣੇ ਹੀ, ਪੰਜ ਮਿੰਟ ਹੀ ਹੋਏ ਆ, ਤੇ ਉਹ ਆ ਆਉਣ ਡਈ ਤੇ ਉਹਨੇ ਨਾ ਮੰਮੀ ਵਾਸਤੇ ਲਿਆਂਦਾ ਵਾ ਗਿਫਟ। ਕਹਿੰਦੀ ਆ ਕਿ ਮੰਮੀ ਜੀ ਨੂੰ ਰੈਡੀ ਕਰ ਤੇ ਮੈਂ ਕੁਝ ਲਿਆਉਣ ਡਈ ਆ ਤੁਹਾਡੇ ਦੋਵਾਂ ਵਾਸਤੇ। ਤੇ ਮੈਂ ਕਿਹਾ ਅੱਛਾ ਠੀਕ ਆ। ਤੇ ਮੈਂ ਇਹਨੂੰ ਕਿਹਾ ਮੈਨੂੰ ਦੱਸ ਦੇ ਦੱਸ ਦੇ, ਮੈਨੂੰ ਨਹੀਂ ਇਹਨੇ ਦੱਸਿਆ। ਹੁਣ ਮੈਂ ਵੀ ਇਹਨੂੰ ਕੋਈ ਨਹੀਂ ਗੱਲ ਦੱਸਿਆ ਕਰਨੀ। ਅਸਲ ਵਿੱਚ ਜੇ ਮੈਂ ਕੋਈ ਗਿਫਟ ਲਿਆਵਾਂ ਨਾ ਤੇ ਇਹਨੂੰ ਸਭ ਤੋਂ ਪਹਿਲਾਂ ਦੱਸਦਾ ਹੁੰਨਾ। ਤੇ ਹੁਣ ਆਪਾਂ ਨਾ ਮੰਮੀ ਜੀ ਨੂੰ ਸੱਦਦੇ ਆ ਤੇ ਉਧਰੋਂ ਉਹਨੇ ਜੇ ਟਾਈਮ ਨੂੰ ਮ- ਅਮਨ ਨੇ ਆ ਜਾਣਾ ਵਾ, ਕਿਉਂਕਿ ਉਹ ਆਪਣੇ ਇੱਥੇ ਰੋਡ ਦੇ ਉੱਪਰ ਆ ਗਈ ਆ। ਤੇ ਮੈਨੂੰ ਕਹਿੰਦੀ ਸੀ ਕਿ ਤੂੰ ਵਲੋਗ ਰੈਡੀ ਕਰ ਲਈ ਕਰਨਾ ਵਾ ਤੇ ਮੈਂ ਮੰਮੀ ਜੀ ਨੂੰ ਗਿਫਟ ਦੇਣਾ ਵਾ, ਠੀਕ ਆ। ਅਮਨ ਦੇ ਰਹੀ ਆ ਗਿਫਟ ਪਹਿਲੀ ਵਾਰੀ ਮੰਮੀ ਜੀ ਨੂੰ ਤੇ ਮੈਨੂੰ ਵੀ। ਅੱਗੇ ਸ- ਹਰ ਵਾਰੀ ਮੈਂ ਹੀ ਦਿੱਤਾ ਵਾ, ਹੁਣ ਅਮਨ ਦੇਣ ਲੱਗੀ ਆ, ਹਨਾ। ਤੇ ਮੰਮੀ ਜੀ ਨੂੰ ਮਾਰੀ ਆਵਾਜ਼। ਮੰਮੀ ਜੀ, ਮੰਮੀ ਜੀ ਗੱਲ ਸੁਣਿਓ,
ਆ ਗਈ ਆ। ਹਾਂ,
ਆਜੋ ਫਿਰ ਵਲੋਗ ਬਣਾਈਏ,
ਕਾਹਦਾ ਵਲੋਗ ਬਣਾਉਣਾ?
ਆਜੋ ਆਜੋ। ਅਸਲ ਵਿੱਚ ਮੰਮੀ ਜੀ ਨੂੰ ਕੁਝ ਨਹੀਂ ਪਤਾ ਹੈਗਾ ਤੇ ਇਦਾਂ ਹੀ ਵਲੋਗ ਸਟਾਰਟ ਕਰ ਲਿਆ ਮੈਂ। ਬਹਿ ਜਾਓ ਇੱਥੇ। ਬਹਿ- ਹੋਰ ਠੀਕ ਠਾਕ ਜੇ?
ਠੀਕ ਠਾਕ ਆ। ਮੈਂ ਕੰਮ ਕਰਨ ਡਈ ਰਸੋਈ 'ਚ ਤੇ ਮੈਂ ਆਵਾਜ਼ਾਂ ਮਾਰਨ ਡਿਆ, ਪਤਾ ਨੀ ਕੀ ਹੋਇਆ ਇਹਨੂੰ।
ਲੈ ਮੰਮੀ, ਅਮਨ ਵੀ ਪੂਰੇ ਟਾਈਮ ਦੇ ਉੱਤੇ ਆਈ ਜੇ। ਹੈਂ ਮੰਮੀ ਜੀ ਕਹਿੰਦੇ ਹੁਣ ਕੀ ਡਿਆ ਵਾ ਇਹ?
ਮੈਂ ਕਹਿਣ ਡਈ ਵਲੋਗ ਬਣਾਉਣਾ ਤੇ ਮੈਂ ਕਿਹਾ ਮੈਂ ਤੇ ਰਸੋਈ 'ਚ ਆਉਣ ਡਈ, ਇਹਨੇ ਕਾਹਦਾ ਬਣਾਉਣਾ ਵਾ?
ਅਸਲ ਵਿੱਚ ਤੁਹਾਨੂੰ ਗੱਲ ਦੱਸ ਹੀ ਦਿੰਨੇ ਆ, ਕਿਉਂਕਿ ਇਹ ਮੰਮੀ ਜੀ ਨੂੰ ਐ ਲੱਗਣ ਡਿਆ ਸੀ ਇਹਨਾਂ ਨੇ ਸਲਾਹ ਕੀਤੀ ਆ। ਮੰਮੀ ਜੀ ਸਲਾਹ ਆਪਾਂ ਕੋਈ ਨਹੀਂ ਕੀਤੀ, ਤੁਹਾਨੂੰ ਕੁਝ ਨਹੀਂ ਲੱਭਿਆ, ਕੁਝ ਕੀ ਹੋਣ ਡਿਆ ਕੀ ਨਹੀਂ।
ਅੱਜ ਤੁਸੀਂ ਅੱਜ ਕਾਹਦਾ ਵਲੋਗ?
ਤੇ ਕੁਛ ਹੈ ਨਹੀਂ ਤੇ ਮੈਨੂੰ ਲੱਭਣਾ ਕੀ ਆ?
ਹਾਂ ਇੱਧਰ ਲਿਫਾਫਾ ਜਿਹੜਾ ਪਿਆ ਉਹਦੇ ਵੱਲ ਨਹੀਂ ਵੇਖਿਆ। ਅਮਨ ਨੇ ਫੋਨ ਕੀਤਾ ਸੀ ਮੈਨੂੰ, ਕਹਿੰਦੀ ਆ ਕਿ ਮੰਮੀ ਜੀ ਨੂੰ ਰੈਡੀ ਕਰ, ਮੈਂ ਕੁਝ ਲਿਆਉਣ ਡਈ ਆ। ਤੇ ਮੇਰੀ ਰਹਿ ਕੇ ਕੋਈ ਨਹੀਂ ਹੈਗੀ।
ਫੇਰ ਤੁਹਾਡੀ ਦੋਵਾਂ ਦੀ ਰਾਇ ਹੋਣੀ ਆ।
ਨਹੀਂ, ਕਿਸੇ ਨੂੰ ਨਹੀਂ ਪਤਾ। ਮੈਂ ਹੁਣੇ ਫੋਨ ਕਰਕੇ ਦੱਸਿਆ ਕਿ ਮੈਂ ਤੁਹਾਡੇ ਵਾਸਤੇ ਗਿਫਟ ਲੱਗੀ ਆ ਲਿਆਉਣ।
ਤੇ ਫੇਰ ਤੂੰ ਫੋਨ ਕੀਤਾ ਇਹਨੂੰ ਜਿਹੜਾ
ਤੇ ਆ ਜਿਹੜੀ
ਹਾਂਜੀ, ਉਹ ਤੇ ਮੈਂ ਅੱਧਾ ਫੋਨ ਕੀਤਾ ਵਾ ਕਿ ਮੈਂ ਆ
ਜਿਹੜਾ ਫੋਨ ਕੀਤਾ ਫੇਰ?
ਉਹਨੇ ਵਿਚਾਰੀ ਨੇ ਰੋਕ ਵਲੋਗ ਵਾਸਤੇ ਰੈਡੀ ਕਰਾਇਆ ਨਾ।
ਗਈ।
ਅੱਛਾ ਅੱਛਾ।
ਭੈਣ ਮੇਰੀ ਇੰਨੀ ਚਲਾਕ ਆ ਨਾ, ਇਹਨੂੰ ਮੈਂ ਹਰੇਕ ਗੱਲ ਦੱਸਦਾ ਵਾਂ, ਇਹਨੇ ਮੈਨੂੰ ਮਾਸਾ ਨਹੀਂ ਦੱਸੀ ਵੀ ਕੀ ਆਉਣ ਡਿਆ ਕੀ ਨਹੀਂ। ਸੱਚੀ ਯਕੀਨ ਕਰਿਓ ਇਹਨੇ ਨਹੀਂ ਮੈਨੂੰ ਦੱਸਿਆ ਹੈਗਾ।
ਅੱਛਾ, ਹਰ ਹਰ ਗੱਲ ਦੱਸੀ ਮੈਨੂੰ?
ਤੇ ਤਾਂ ਹੋਰ ਕੀ ਆ,
ਚੇਤੇ ਕਰ ਲੈਣਾ ਇੱਕ ਵਾਰੀ ਫੇਰ।
ਚੱਲ ਦੱਸ ਹੁਣ ਕੀ ਲਿਆਂਦਾ ਜਲਦੀ ਜਲਦੀ।
ਜਦੋਂ ਪੱਖਾ ਲਿਆਂਦੇ ਸੀ ਉਦੋਂ ਤੇ ਦੱਸਿਆ ਨਹੀਂ ਮੈਨੂੰ, ਹਨਾ। ਤੇ ਮੈਂ ਤੁਹਾਡੇ ਦੋਵਾਂ ਲਈ ਗਿਫਟ ਲੈ ਕੇ ਆਂਦਾ ਵਾ,
ਇਹ ਕੀ
ਹਾਂ,
ਤੇ ਐਤਕੀ ਦੀਵਾਲੀ ਵੱਲੋਂ ਮੇਰੇ ਵੱਲੋਂ ਤੁਹਾਨੂੰ ਗਿਫਟ ਦੋਵਾਂ ਨੂੰ, ਠੀਕ ਆ?
ਐਲਕੀ ਦੀਵਾਲੀ ਵੱਲੋਂ ਮੇਰੇ ਵੱਲੋਂ, ਦੀਵਾਲੀ ਤੇ ਮੇਰੇ ਵੱਲੋਂ।
ਉਹ ਨਹੀਂ, ਦੀਵਾਲੀ ਤੇ ਮੇਰੇ ਵੱਲੋਂ। ਤੁਹਾਨੂੰ ਸਮਝ ਲੱਗ ਗਈ ਨਾ, ਇੰਨਾ ਹੀ ਬੜਾ ਵਾ।
ਲੈ,
ਹਾਂ ਤੇ ਯਾਰ ਅਮਨ ਨੇ ਪਹਿਲੀ ਵਾਰੀ ਗਿਫਟ ਲਿਆਂਦਾ ਵਾ ਤੇ ਅਮਨ ਤੇਰਾ ਬਹੁਤ ਬਹੁਤ ਧੰਨਵਾਦ।
ਤੇ ਵੇਖੋ ਹੁਣ,
ਹੈਂ ਮੰਮੀ ਜੀ ਤੁਹਾਡੇ ਵਾਸਤੇ ਗਿਫਟ ਲੈ ਕੇ ਆਈ ਕੁੜੀ ਪਹਿਲੀ ਵਾਰੀ।
ਕੀ ਪਤਾ ਹੁਣ ਮੇਰੇ ਇਕੱਲਿਆਂ ਦਾ ਵਾ ਕਿ ਜਾਂ ਸਾਰਿਆਂ ਦਾ ਹੀ ਆ। ਸਾਰਿਆਂ ਦਾ ਕੁਛ ਹੋਊਗਾ।
ਅਮਨ ਮੇਰੇ ਲਾਇਕ ਦੀ ਹੈਗੀ ਕਿ ਨਹੀਂ?
ਸਾਰਿਆਂ ਦਾ ਵੀ ਕਹਿ ਸਕਦੇ ਆ, ਪਰ ਮੰਮੀ ਜੀ ਦੇ ਜ਼ਿਆਦਾ ਕੰਮ ਦਾ ਵਾ।
ਤੇ ਮੇਰੇ ਦਾ ਨਹੀਂ ਨਾ?
ਹਾਂ, ਹੈਗਾ ਵਾ, ਸਾਰਿਆਂ ਦੇ ਕੰਮ ਦਾ ਵਾ।
ਹਾਏ ਕੀ ਆ ਜਲਦੀ ਦੱਸ। ਅੱਛਾ
ਡਿਨਰ ਸੈੱਟ ਤੇ ਨਹੀਂ ਲਿਆਂਦਾ ਰੋਟੀ ਖਾਣ ਵਾਸਤੇ?
ਨਹੀਂ ਨਹੀਂ ਨਹੀਂ
ਹੈਂ, ਹਾਂ,
ਜੇ ਸਾਰਿਆਂ ਦੇ ਕੰਮ ਦਾ ਫੇਰ ਤੇ ਇਹੀ ਚੀਜ਼ਾਂ ਹੋ ਸਕਦੀਆਂ ਹੈ।
ਨਹੀਂ, ਹੋਰ ਵੀ ਬੜਾ ਕੁਝ ਵਾ।
ਲੱਗਦਾ ਤੇ ਉਹ ਜਿਹਾ ਹੀ ਆ।
ਅਮਨ ਖੋਲ ਲਈਏ ਕਿ ਜਾਂ ਫਿਰ ਗੈਸ ਕਰੀਏ?
ਕਰੋ ਗੈਸ ਕੇ ਕਰੋ।
ਹੂੰ ਕਰੋ ਫਿਰ ਮੰਮੀ ਗੈਸ।
ਅੱਛਾ ਅਮਨ, ਜਿੱਥੇ ਤੱਕ ਮੈਨੂੰ ਲੱਗਦਾ ਵਾ ਅਮਨ ਦੀ ਸੋਚ ਜਾਂ ਅਮਨ ਗਿਫਟ ਲਿਆਈ ਆ ਤੇ ਮੇਰੇ ਵੱਲੋਂ ਡਿਨਰ ਸੈੱਟ ਓਕੇ ਜੀ।
ਮੈਂ
ਪਹਿਲਾਂ ਮੈਂ
ਓਏ
ਤੇ ਮੈਂ ਵੀ
ਕਿਹਾ
ਮੰਮੀ
ਮੈਂ ਵੀ ਡਿਨਰ ਸੈੱਟ ਮੈਂ ਕਹਿਤਾ ਵਾ,
ਨਹੀਂ, ਪਹਿਲਾਂ ਮੈਂ ਕਿਹਾ ਵਾ।
ਮੰਮੀ ਨੇ ਕਿਹਾ ਸੀ ਪਹਿਲਾਂ।
ਕਿਉਂਕਿ ਪਹਿਲਾਂ ਮੈਂ ਕਹਿਤਾ ਵਾ।
ਇਹਦਾ ਮਤਲਬ ਇਹੀ ਆ ਹੈ ਡਿਨਰ ਸੈੱਟ।
ਹਮ ਹੋਰ ਵੀ ਕੁਝ ਹੋ ਸਕਦਾ ਵਾ।
ਡਿਨਰ ਸੈੱਟ ਵਾ।
ਨਹੀਂ ਨਹੀਂ ਨਹੀਂ
ਤੂੰ ਕਹਿੰਦੀ ਡਿਨਰ ਸੈੱਟ ਹੀ ਆ।
ਮੈਂ ਕਹਿਣ ਡਈ ਘਰੇ ਮੈਂ ਬੁੱਝ ਲਿਆ।
ਨਹੀਂ, ਤੇ ਆਪਣੇ ਆਪਣੇ ਗੈਸ ਲਾਓ ਤੇ ਡਿਨਰ ਸੈੱਟ ਹੀ ਹੋ ਸਕਦਾ, ਹੋਰ ਵੀ ਕੁਝ ਹੋ ਸਕਦਾ।
ਮੇਰੀ ਗੱਲ ਸੁਣ ਲਓ, ਤੁਸੀਂ ਜੋ ਮਰਜ਼ੀ ਕਹਿ ਲਓ, ਮੇਰਾ ਲੋਕ ਕਰ ਦੋ ਡਿਨਰ ਸੈੱਟ, ਮੈਂ ਤੁਹਾਨੂੰ ਦੱਸਤਾ ਜੀ।
ਸਭ ਤੋਂ ਪਹਿਲਾਂ ਤੁਸੀਂ ਵਲੋਗ ਵੇਖਣ ਡਏ ਆ ਨਾ ਸਾਰੇ ਜਾਣੇ, ਪਹਿਲਾਂ ਇਹ ਦੱਸਿਓ ਵੀ ਮੈਂ ਕਿਹਾ ਵਾ ਕਿ ਜਾਂ ਬਬਲੂ ਨੇ ਕਿਹਾ ਵਾ।
ਹੂੰ
ਨਹੀਂ ਕਿਹਾ ਮੰਮੀ ਜੀ ਨਹੀਂ ਹੈ।
ਚੱਲ ਠੀਕ ਆ, ਚੱਲ ਠੀਕ ਆ, ਡਿਨਰ ਸੈੱਟ ਮੇਰਾ ਵੀ ਡਿਨਰ ਸੈੱਟ ਸਹੀ ਗੱਲ।
ਚਲੋ ਠੀਕ ਆ, ਸਾਰੀਆਂ ਗੱਲਾਂ ਛੱਡੋ ਤੇ ਤੁਸੀਂ ਓਪਨ ਕਰਕੇ ਆਪੇ ਵੇਖ ਲਓ।
ਹਾਏ ਡਿਨਰ ਸੈੱਟ ਹੀ ਆ, ਅਮਨ ਵਿਚਾਰੀ ਦਾ ਫਲੋਪ ਹੋ ਗਿਆ। ਹਾਏ
ਕੋਈ ਨਹੀਂ, ਉਹ ਤਾਂ ਬਾਅਦ ਚ ਪਤਾ ਲੱਗਣਾ। ਤੁਸੀਂ ਦੱਸੋ ਮੰਮੀ ਜੀ।
ਮੈਂ ਤੇ ਡਿਨਰ ਸੈੱਟ ਕਹਿਣ ਡਈ ਆ,
ਚੱਲ ਖੋਲ ਲੋ ਫਿਰ ਮੰਮੀ, ਖੋਲ ਲੋ।
ਚਲੋ ਠੀਕ ਆ, ਡਿਨਰ ਸੈੱਟ
ਜਾਂ ਫਿਰ ਉਹ ਹੋਊਗਾ ਜਿਹੜੇ ਜੱਗ ਤੇ ਗਲਾਸ ਹੁੰਦੇ ਆ, ਸਕੰਜਵੀ ਸੈੱਟ ਜਿਸ ਤਰ੍ਹਾਂ ਹਨਾ ਠੰਡੇ ਵਾਲੇ।
ਮੇਰੀ ਸੁਣੋ ਗੱਲ, ਚੀਜ਼ਾਂ ਇਹਨਾਂ ਚੋਂ ਹੀ ਆ, ਇਹਨਾਂ ਚੋਂ ਹੀ ਆ ਚੀਜ਼ਾਂ, ਡਿਨਰ ਸੈੱਟ ਜਾਂ ਤੇ ਜਾਂ ਆਹ ਕੱਪ ਗਲਾਸੀਆਂ ਹੋ ਗਈਆਂ, ਹੋਰ ਨਹੀਂ ਕੁਝ।
ਮੈਂ ਏਦਾਂ ਚੁੱਕ ਕੇ ਦੱਸਤਾ ਵਾ ਵੀ ਡਿਨਰ ਸੈੱਟ ਵਾਂਗੂ ਆ।
ਭਾਰਾ ਵਾ,
ਠੀਕ ਆ, ਚਲੋ ਠੀਕ
ਹੂੰ
ਕੱਚ ਦੇ ਹੋਣੇ ਆ ਨਾ, ਕੱਚ ਦੇ ਹੋਣੇ ਤਾਂ ਹੀ ਭਾਰੇ ਆ।
ਆ।
ਚਲੋ ਖੋਲੋ ਮੰਮੀ, ਇੰਨੀਆਂ ਗੱਲਾਂ ਨਾਲੋਂ ਖੋਲ ਲੋ।
ਖੋਲੋ, ਤੁਹਾਡੇ ਨਾਲੋਂ ਵੱਧ ਐਕਸਾਈਟਮੈਂਟ ਤੇ ਮੈਨੂੰ ਹੋਣ ਡਈ, ਤੁਸੀਂ ਖੋਲਣ ਨਹੀਂ ਡੇ, ਮੈਂ ਖੋਲਾਂ।
ਮੈਂ ਖੋਲਾਂਗੀ ਜਾਂ ਤੂੰ ਆਪ ਹੀ ਖੋਲੋਗੇ?
ਖੋਲੋ ਖੋਲੋ ਫਿਰ, ਮੈਂ ਹੈਲਪ ਕਰਾ ਦੇਣੀ ਤੁਹਾਡੀ।
ਗਿਫਟ ਜਿਹੜਾ ਲਿਆਉਂਦਾ ਉਹ ਥੋੜੀ ਖੋਲਦਾ ਹੁੰਦਾ ਵਾ।
ਚੱਲ ਕੋਈ ਨਹੀਂ,
ਖੋਲ ਜਾਂਦਾ
ਯਾਰ ਕਰ ਲੋ ਜਲਦੀ, ਮੈਨੂੰ ਤੇ ਯਾਰ ਇੰਨੀ ਐਕਸਾਈਟਮੈਂਟ ਹੋਣ ਡਈ ਨਾ, ਮੇਰੇ ਵੱਲੋਂ ਡਿਨਰ ਸੈੱਟ ਪੱਕਾ ਜੇ।
ਕਿਹਾ ਪਰ ਮੰਮੀ ਜੀ ਨੇ ਨਹੀਂ।
ਵੇਖੀ ਜਦੋਂ ਵਿੱਚੋਂ ਨਿਕਲਣਾ ਨਾ, ਫਿਰ ਮੰਮੀ ਨੇ ਕਹਿਣਾ ਮੈਂ ਕਿਹਾ ਸੀ ਪਿਆ, ਮੈਂ ਕਿਹਾ ਸੀ ਪਹਿਲਾਂ। ਕਰ ਲੋ ਓਪਨ ਜਲਦੀ ਜਲਦੀ। ਹੈਂ
ਹੁਣ ਹੌਲੀ ਹੌਲੀ ਖੋਲਾਂਗੇ।
ਕਵਰ ਵੀ ਕਿੰਨਾ ਸੋਹਣਾ ਨਾ।
ਆਹੋ ਅਮਨ ਕਵਰ ਫਿਰ ਸਾਰਾ ਕੁਝ ਉੱਥੋਂ ਪੈਕ ਕਰਾ ਕੇ ਆਏ, ਅਮਨ ਕਰਵਾ ਕੇ ਆਈ ਆ ਕਿ ਪਹਿਲਾਂ ਹੀ, ਹਨਾ?
ਜੇ ਏਦਾਂ ਹੀ ਦੇ ਦੇਣੀ ਫਿਰ ਤਾਂ ਪਤਾ ਲੱਗ ਜਾਣਾ।
ਸਹੀ। ਓ ਲੈ ਓਏ ਆ ਕੀ ਆ?
ਉਹ ਲੈ,
ਲੈ ਮੈਂ ਕਹਿਣ ਲੱਗਾ ਸੀ ਖਰੇ ਕੱਪ ਗਲਾਸੀਆਂ ਪਈਆਂ ਵਾ।
Dinner set,
ਮੈਂ ਕਹਿੰਦੀ ਗਲਾਸ ਵਾ ਤੇ ਉਹ ਚ ਜੱਗ ਜਾਣੀ ਹੁੰਦਾ ਜਿਹੜਾ,
ਇਹ ਖਲੋ ਜੋ ਇੱਕ ਮਿੰਟ, ਗ੍ਰਾਈਂਡਰ ਜੇ। ਓ ਬੱਲੇ ਯਾਰ ਮੰਮੀ, ਆਪਾਂ ਇਹੋ ਸਲਾਹ ਕਰਨ ਦੇ ਸੀ ਨਾ ਅੱਜ।
ਤਾਂ ਹੀ ਤਾਂ ਹੀ ਅਮਨ ਕਹਿਣ ਡਈ ਤੁਹਾਡੇ ਕੰਮ ਦੀ ਚੀਜ਼ ਵਾ।
ਮੇਰੀ ਗੱਲ ਸੁਣੋ ਸਾਰਿਆਂ ਨੂੰ ਮੈਂ ਦੱਸ ਦਿੰਦਾ ਵਾਂ, ਅੱਜ ਨਾ ਮੈਂ ਤੇ ਮੰਮੀ ਜੀ ਕਹਿਣ ਡੇ ਸੀ ਵੀ ਆਪਾਂ ਬਣਾਈਏ ਡੋਸਾ, ਤੇ ਮੰਮੀ ਕਹਿੰਦੇ ਸੀ ਵੀ ਮਿਕਸੀ ਤੇ ਤੂੰ ਲਿਆ ਕੇ ਨਹੀਂ ਦਿੱਤੀ ਤੇ ਉਹ ਹੋਊਗੀ ਤੇ ਉਹਦੇ ਵਿੱਚ ਗ੍ਰਾਈਂਡਰ ਸਾਰਾ ਕੁਝ ਹੋਣਾ ਵਾ, ਅੱਤ ਕਰਾ ਦਿੱਤੀ ਤੂੰ ਯਾਰ। ਵਾਕਿਆ ਹੀ ਅਮਨ ਨੇ ਹਨਾ ਸਾਡੇ ਤੇ ਜੋ ਅਸੀਂ ਸੋਚਿਆ ਸੀ ਉਹ ਨਿਕਲਿਆ ਹੀ ਨਹੀਂ।
ਅਮਨ ਨੇ ਮੰਨਦੇ।
ਮਿਕਸਰ, ਗ੍ਰਾਈਂਡਰ ਤੇ ਜੂਸਰ।
ਅੱਛਾ ਤਿੰਨ ਚੀਜ਼ਾਂ ਵਾ, ਵਾਹ ਜੀ ਵਾਹ।
ਅੱਛਾ, ਤਿੰਨੇ ਇਕੱਠੇ ਹੀ ਆ ਨਾ, ਆ ਗਲਾਸ ਵੀ ਨਾਲ ਹੀ ਆ ਨਾ ਵੀ ਇੱਕ ਦੋ ਤਿੰਨ।
ਹਾਂਜੀ,
ਤੇ I S I ਮਾਰਕਾ ਲਿਆਂਦਾ ਅਮਨ ਨੇ। ਅਮਨ ਕਿਹਦਾ ਕਿਹਦੇ ਸੁਜੈਸ਼ਨ ਲਏ ਸੀ
ਵਧੀਆ, ਇਹ ਵਧੀਆ ਹੁੰਦਾ
ਮੈਂ ਆਪਣੇ ਹੀ ਲਏ ਸੀ।
ਹਾਂ ਅਮਨ,
ਯਾਰ?
ਹਾਂਜੀ ਹਾਂਜੀ।
ਇਹ ਵਧੀਆ ਹੁੰਦਾ,
ਮੰਮੀ ਅਮਨ ਨੂੰ ਪੁੱਛਣ ਡੇ ਵਧੀਆ ਹੁੰਦਾ ਹੈ।
ਆਹ ਵੇਖੋ, ਹੈਗੀ ਪੈਕਿੰਗ ਬੜੀ ਛੋਟੀ ਜਿਹੀ ਹੈ ਨਾ,
ਬੱਲੇ ਹਾਂ ਵਧੀਆ ਵਾ ਨਾ, ਕੁਆਲਿਟੀ ਵੀ ਵਧੀਆ ਲੱਗਣ ਡਈ ਮੈਨੂੰ ਅਮਨ। ਓਹੋ ਵੇਖੀ, ਚੱਲ ਕੋਈ ਗੱਲ ਨਹੀਂ। ਅੱਛਾ ਹਾਂ ਆ ਲਾਈਟ ਜਗਾਵਾਂ ਥੋੜਾ ਜਿਹਾ ਚਮਕੇ, ਲਾਈਟ ਤੇ ਹੁਣ ਜਗਾਈ ਆਪਾਂ ਯਾਰ।
ਵਧੀਆ ਲੱਗਾ।
ਅੱਛਾ ਆ ਹੈਗੇ ਆ ਅਮਨ, ਆ ਮੇਰੇ ਕੰਮ ਦਾ ਵੀ ਉਹ ਇੱਕ ਚੀਜ਼
ਹੂੰ
ਉਹ
ਉਹ
ਤਾਈਓ ਦਿੱਤਾ।
ਅੱਛਾ, ਖਲੋ ਜੋ ਖਲੋ ਜੋ ਖਲੋ ਜੋ, ਆਹ ਗਲਾਸੀਆਂ ਜਿਹੜੀਆਂ ਵਾ ਇਹਦੇ ਨਾਲ ਆ ਬਣ ਜਾਂਦਾ ਜੇ ਹਨਾ
ਵੱਖੋ ਵੱਖ ਪੈਕ ਹੋਏ ਈ ਓ ਹਨਾ। ਠਹਿਰ ਜਾ।
ਹੂੰ
ਜਾਰ। ਅਮਨ, ਇਹ ਤੇ ਮੈਂ ਜਿੰਮ ਵੀ ਲੈ ਕੇ ਜਾ ਸਕਦਾ ਇੱਕ, ਹਨਾ?
ਹੂੰ ਪਰ ਦੇਣਾ ਨਹੀਂ ਅਸੀਂ।
ਨਹੀਂ, ਇੱਕ ਮੈਨੂੰ ਦੇ ਦੇਵੀਂ ਯਾਰ।
ਪਤਾ ਕਿਉਂ?
ਹਾਂ।
ਇਹ ਅਸੀਂ ਜਿੰਨੀਆਂ ਵੀ ਬੋਤਲਾਂ ਦਿੱਤੀਆਂ ਨਾ, ਇਹ ਸਾਰੀਆਂ ਜਿਮ ਹੀ ਆਉਂਦੀਆਂ, ਮੁੜ ਕੇ ਘਰ ਵਾਪਸ ਨਹੀਂ ਆਉਂਦੀਆਂ।
ਹੂੰ ਨਹੀਂ ਨਹੀਂ, ਆ ਜਾਂਦੀਆਂ ਵਾ।
ਆ ਵੇ ਬਬਲੂ, ਵੱਖੋ ਵੱਖ ਹੀ ਓ ਸਾਰੇ ਹਨਾ, ਆ ਚੀਜ਼ਾਂ ਜਿਹੜੀਆਂ ਨਾ।
ਹੂੰ ਹਾਂ, ਆਹ ਛੋਟਾ ਜਿਹੜਾ ਉੱਪਰ ਲੱਗਾ ਹਨਾ,
ਨਹੀਂ ਨਹੀਂ, ਆ ਵੇ
ਇੱਕ ਹੋਰ ਹੈਗਾ ਵਿੱਚ।
ਇਹ ਇੱਕ ਹੋਰ ਹੈਗਾ ਵਾ।
ਹੂੰ ਆਹ ਵੇਖੋ, ਇਹਨਾਂ ਦੇ ਨਾ ਢੱਕਣ ਵੀ ਬਣੇ ਆ ਨਾਲ, ਜਿੱਦਾਂ ਅਸੀਂ ਕੋਈ ਇਦਾਂ ਹੀ ਚੀਜ਼ ਪਾ ਕੇ ਤੇ ਹਨਾ ਇਹਦੇ ਵਿੱਚ ਹੀ ਰੱਖਣੀ ਹੋਵੇ।
ਸਾਰਿਆਂ ਦੇ।
ਹਾਂ, ਆਹੋ ਓਏ।
ਆਹ ਵੇਖੋ।
ਹਾਂ,
ਅੱਛਾ ਅੱਛਾ, ਇਹਨਾਂ ਨੇ ਇਹਦੇ ਉੱਪਰ ਹੀ ਲੱਗਣਾ ਵਾ ਨਾ ਐਂ ਕਰਕੇ।
ਹੂੰ
ਉਹ ਠੀਕ ਠੀਕ ਆ।
ਇੱਕ ਆ ਵੀ ਆ ਕੋਈ ਜਾਲੀ ਜੀ ਵਾਲਾ ਵਾ ਨਾਲ ਹੀ।
ਇਹਦੇ ਵਿੱਚ ਉਹੀ ਕਿ ਜੂਸ ਜਿਹੜਾ ਵਾ ਪੁਣ ਕੇ ਆਉਣਾ ਇਹਦੇ ਥਾਣੀ,
ਹਾਂ,
ਅੱਛਾ, ਇਹਦੇ ਵਿੱਚੋਂ ਜੂਸ
ਉਹ
ਵੱਖਰਾ ਸਾਨੂੰ ਪੁਣਨ ਦੀ
ਨਿਕਲਣਾ ਵਾ ਤੇ ਉਹ
ਨਹੀਂ, ਉਹ ਆ ਵੀ ਲੱਗ ਜੂਗਾ ਤੇ।
ਨਹੀਂ ਨਾ ਲੋੜ। ਹਾਂਜੀ, ਆਹ ਵੇਖੋ, ਆਹ ਲੱਗ ਜਾਣਾ।
ਅੱਛਾ, ਫੇਰ ਤੇ ਆ ਵਧੀਆ ਚੀਜ਼ ਆ ਨਾ।
ਠੀਕ ਆ। ਹਾਂ, ਵਧੀਆ ਚੀਜ਼ ਲੈ ਆਈ ਅਮਨ।
ਇੱਧਰ ਵੇਖੋ, ਆਹ ਥੋੜਾ ਮੋਟਾ ਤੇ ਆਹ ਥੋੜਾ ਬਰੀਕ।
ਅਸਲ 'ਚ ਅਮਨ ਨੂੰ ਵੀ ਪਤਾ ਹੀ ਨਾ ਸਾਡੇ ਕੋਲ ਗ੍ਰਾਈਂਡਰ ਹੈ ਨਹੀਂ।
ਤੇ ਆ ਆ ਤਾਂ ਨਹੀਂ ਸਮਝ ਲੱਗੀ, ਆ ਕੀ ਚੀਜ਼ ਵਾ?
ਹੂੰ
ਵਿਖਾਇਓ ਮੈਨੂੰ, ਵਿਖਾਇਓ ਮੜਿਆ। ਜੂਸ ਵਾਲਾ ਜੇ,
ਇਹ ਨਹੀਂ, ਆਹ ਵੇਖੋ, ਇੱਥੇ ਬਣੀ ਆ।
ਹੈਂ?
ਜੂਸ ਵਾਲਾ ਜੇ।
ਨਹੀਂ, ਜੂਸ ਵਾਲਾ ਨਹੀਂ, ਕੋਲਡ ਕਾਫੀ ਸ਼ਾਇਦ ਆ।
ਨਹੀਂ, ਅੱਛਾ, ਕੋਲਡ ਕਾਫੀ।
ਅੱਛਾ,
ਨਹੀਂ ਵੈਸੇ ਅਮਨ, ਤੂੰ ਇਹ ਕੀ ਹੈਲਪ ਲਈ ਹੋਊ ਕਿਸੇ ਨਾ ਕਿਸੇ ਦੀ ਦੁਕਾਨ ਵਾਲੇ ਅੰਕਲ ਦੀ ਜਾਂ ਕਿੱਦਾਂ?
ਓਹੋ ਓਹੋ, ਆ ਵੇ ਲੱਗ ਗਿਆ ਇੱਥੇ ਲੱਗ ਗਿਆ ਈ ਬਬਲੂ।
ਉਹਨਾਂ ਨੇ ਮੈਨੂੰ ਵਿਖਾਈਆਂ ਸੀ ਕਿੰਨੀਆਂ ਸਾਰੀਆਂ, ਮੈਨੂੰ ਇਹ ਵਾਲੀ ਪਸੰਦ ਆਈ।
ਹਾਂ,
ਬਬਲੂ, ਆ ਇੱਥੇ ਲੱਗ ਗਿਆ ਤੇ ਆ ਹੋਣਾ ਹੀ ਆ ਹਨਾ।
ਅੱਛਾ,
ਆ ਵੇ ਉੱਤੇ ਲੱਗਣ ਵਾਲਾ ਨਾਲ
ਹਾਂਜੀ, ਇਹ ਕੋਲਡ ਕਾਫੀ ਵਾਸਤੇ ਆ।
ਹੂੰ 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 ਇਸ ਤਰ੍ਹਾਂ ਹੀ ਆ ਗਏ।
ਆ ਗਲਾਸ ਹੀ ਇਦਾਂ ਵਾ ਨਾ।
ਤੇ ਇਹ ਤਿੰਨ ਵਾ ਕਿ ਆ ਵੇਖੋ ਉਹਦੇ ਉੱਪਰ ਵੀ ਵਗੀਆਂ ਆਵੇ ਤਿੰਨ ਪਲੇਟ, ਇੱਕ ਆ, ਇੱਕ ਆ ਤੇ ਇੱਕ ਆ ਹਨਾ।
ਹਾਂ,
ਹੂੰ
ਤੇ ਆਹ ਵੇਖੋ ਉਹਦੇ ਉੱਪਰ ਲਿਖਿਆ ਮਿਕਸਰ ਗ੍ਰਾਈਂਡਰ, ਇੱਕ ਮਿੰਟ, ਮਿਕਸਰ ਬਲੈਂਡਰ ਤੇ ਗ੍ਰਾਈਂਡਰ ਹਨਾ।
ਠੀਕ ਆ।
ਹੂੰ
ਆ ਜੂਸ ਕੱਢਣ ਡੇ ਆ ਤੇ ਇਧਰਲੀ ਸਾਈਡ ਤੇ।
ਅੱਛਾ, ਠੀਕ ਆ,
ਯਾਰ ਵਧੀਆ ਚੀਜ਼ ਆ ਅਮਨ, ਹੈ
ਹੂੰ ਵਧੀਆ ਲੱਗਾ ਤੁਹਾਨੂੰ?
ਠੀਕ ਵਾ।
ਵਿਚਾਰੀ ਦਾ ਧੰਨਵਾਦ ਤੇ ਕਰੋ ਅਮਨ।
ਮੈਂ ਕਿਹਾ ਹਰ ਵਾਰੀ ਤੁਸੀਂ ਮੈਨੂੰ ਗਿਫਟ ਦਿੰਦੇ ਆ ਤੇ ਐਤਕੀ ਦੀਵਾਲੀ ਤੇ ਮੈਂ ਦਊਂਗੀ ਤੁਹਾਨੂੰ।
ਤੇ ਵਾਕਿਆ ਯਾਰ ਬਿਲਕੁਲ ਸਹੀ ਕੀਤਾ।
ਅਮਨ, ਆ ਤੇ ਮੈਨੂੰ ਸੱਚੀ ਚਾਹੀਦਾ ਸੀਗਾ। ਚੱਲ ਅਮਨ, ਵਧੀਆ ਕੀਤਾ ਹੈ, thank ਯੂ ਤੇਰਾ ਅਮਨ।
ਮੇਰੀ ਹੁਣ ਗੱਲ ਸੁਣੋ, ਮੇਰਾ ਤਾਂ thank you ਹੈਗਾ ਹੈਗਾ, ਹੁਣ ਦੀਵਾਲੀ ਤੇ ਕੋਈ ਬਣਾ ਕੇ ਵੀ ਮੈਨੂੰ ਦੇਣਾ ਹੈ।
ਹੂੰ
ਹਾਂ
ਨਹੀਂ ਨਹੀਂ, ਤੈਨੂੰ ਜੋ ਆਖੇਂਗੀ ਉਹ ਬਣਾ ਕੇ ਦਵਾਂਗੇ ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਹੁਣ ਵਧੀਆ ਵਧੀਆ ਰੈਸਪੀਆਂ ਆਇਆ ਕਰਨਗੀਆਂ,
ਚਲੋ।
ਹਾਂ,
ਠੀਕ ਆ? ਕਿਉਂਕਿ ਮੇਨ ਰੋਲ ਹੁੰਦਾ ਵਾ ਗ੍ਰਾਈਂਡਰ ਦਾ ਹਨਾ, ਮਿਕਸ ਵਗੈਰਾ ਕਰਨਾ ਹੁੰਦਾ ਨਾ, ਤੇ ਉਹ ਅਸੀਂ ਯਾਰ ਸੋਚਣ ਹੀ ਡੇ ਸੀ ਇਹ ਚੀਜ਼, ਪਰ ਅਮਨ ਨੇ ਅੱਜ ਲੈ ਸਾਡੀ ਦੂਰੋਂ ਹੀ ਸੁਣ ਲਈ।
ਹਾਂ,
ਅਮਨ ਨੇ ਇੱਛਾ ਪੂਰੀ ਕਰਤੀ, ਸਹੀ ਗੱਲ ਆ।
ਇੱਛਾ ਪੂਰੀ ਕਰਤੀ।
ਅੱਛਾ, ਆਹ ਵਿੱਚ ਆਹ ਮਸਾਲੇ ਵਾਸਤੇ ਹੋਣਾ ਹਨਾ,
ਹੁਣ ਇਦਾਂ ਕਰੀਏ ਮੰਮੀ, ਹੁਣ ਇਦਾਂ ਕਰੀਏ, ਹੁਣ ਇਹਨੂੰ ਚਲਾਈਏ। ਮੈਂ ਲਿਆਂਦਾ ਵਾ, ਤੁਹਾਨੂੰ ਪਤਾ ਵਾ ਮੈਂ ਕੱਲ ਦੇ ਉਹ ਕੇਲੇ ਲੈ ਕੇ ਆਂਦੇ ਆ, ਤੇ ਬਣਾਈਏ ਬਨਾਨਾ ਸ਼ੇਕ ਤੇ ਨਾਲੇ ਅਮਨ ਨੂੰ ਪਿਆਈਏ ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਦੱਸੇ, ਤੇ ਨਾਲੇ ਚੈੱਕ ਹੋ ਜੂਗੀ।
ਤੇ ਨਾਲ ਚੈੱਕ ਹੋ ਜੂਗੀ ਹਨਾ।
ਬਿਲਕੁਲ ਬਿਲਕੁਲ, ਹਾਂ
ਠੀਕ, ਇਹ ਵੀ ਗੱਲ ਵਧੀਆ ਨਾ।
ਪਰ ਇਹਨੂੰ ਪਹਿਲਾਂ ਵਾਸ਼ ਕਰ ਲਓ ਹਨਾ।
ਹਾਂ, ਵਾਸ਼ ਤੇ ਸਿਰਫ ਇਹਨਾਂ ਚੀਜ਼ਾਂ ਨੂੰ ਕਰਨਾ ਪੈਣਾ, ਜਿਹੜੇ ਜਾਰ ਵਗੈਰਾ ਵਾ।
ਅਮਨ, ਆਹ ਢੱਕਣ ਸਾਰਿਆਂ ਨੂੰ ਲੱਗ ਜਾਂਦੇ ਆ ਹਨਾ।
ਹੂੰ
ਤੇ ਹੁਣ ਤੂੰ ਇਹ ਦੱਸ ਵੀ ਤੈਨੂੰ ਪਤਾ ਹੀ ਆ ਸਾਡੇ ਭੈਣ ਭਰਾ ਜਿਹੜੇ ਵੇਖਣ ਵਾਲੇ ਆ, ਉਹ ਇਸ ਚੀਜ਼ ਨੂੰ ਜਾਣਨਾ ਚਾਹੁੰਦੇ ਹੁੰਦੇ ਆ ਕਿ ਫਿਰ ਉਹਦਾ ਪ੍ਰਾਈਸ ਹਨਾ, ਜੇ ਅਸੀਂ ਨਾ ਦੱਸੀਏ ਫਿਰ ਉਹ ਵਿਚਾਰੇ ਕਹਿੰਦੇ ਰਹਿੰਦੇ ਆ ਕਮੈਂਟਾਂ ਵਿੱਚ ਵੀ ਸਾਨੂੰ ਪ੍ਰਾਈਸ ਦੱਸੋ, ਪ੍ਰਾਈਸ ਦੱਸੋ। ਸੋ ਹੁਣ ਤੂੰ ਇਸ ਤਰ੍ਹਾਂ ਕਰ ਵੀ ਇਹਦਾ ਪ੍ਰਾਈਸ ਵੀ ਦੱਸ, ਫਿਰ ਜਦੋਂ ਪ੍ਰਾਈਸ ਦੱਸ ਦੇਂਗੀ ਫਿਰ ਆਪਾਂ ਬਨਾਨਾ ਸ਼ੇਕ ਬਣਾਈਏ ਤੇ ਮੈਂ ਬਣਾ ਕੇ ਤੇ ਤੈਨੂੰ ਪਿਆਉਣਾ ਉਹ ਬਨਾਨਾ ਸ਼ੇਕ।
ਜੇ ਮੈਂ ਦੱਸਤਾ ਤੇ ਫਿਰ ਤੁਸੀਂ ਉਹ ਨਾ ਸਮਝੋ ਕਿ ਜ਼ਿਆਦਾ ਮਹਿੰਗਾ ਲੈ ਆਈ ਆ।
ਨਹੀਂ ਨਹੀਂ, ਦੱਸ ਯਾਰ ਫਿਰ ਵੀ, ਫਿਰ ਆਪਾਂ ਤੈਨੂੰ ਗੁੱਸੇ ਵੀ ਹੁੰਨੇ ਆ, ਗੁੱਸੇ ਵੀ ਹੋਣਾ ਤੈਨੂੰ।
ਜ਼ਿਆਦਾ ਮਹਿੰਗਾ ਲੈ ਆਈ ਆ ਕਿਉਂਕਿ ਹੁਣ ਇੰਨਾ ਹਨਾ ਵਧੀਆ।
ਮੈਂ ਜੇ ਜ਼ਿਆਦਾ ਮਹਿੰਗਾ ਹੋਇਆ ਫਿਰ ਗੁੱਸੇ ਵੀ ਹੋਣਾ ਤੈਨੂੰ।
ਨਹੀਂ ਨਹੀਂ, ਗੁੱਸੇ ਕਿਉਂ ਹੋਣਾ? ਇੱਕ ਵਿਚਾਰੀ ਗਿਫਟ ਲੈ ਗਈ, ਦੂਜਾ ਗੁੱਸੇ ਹੋਣਾ।
ਨਹੀਂ ਨਹੀਂ, ਚੱਲ ਦੱਸ ਕਿੰਨੇ ਦਾ ਆਇਆ ਅਮਨ?
ਆਇਆ।
ਹੂੰ।
ਤੁਸੀਂ ਦੱਸੋ ਕਿੰਨੇ ਦਾ ਆਇਆ ਹੋਊਗਾ ਤੁਹਾਡੇ ਹਿਸਾਬ ਨਾਲ?
ਜੇ ਮੇਰੀ ਮੰਨੇ ਤੇ
ਇੱਥੇ ਲਿਖਿਆ ਹੋਣਾ, ਮੈਂ ਤੇ ਵੇਖ ਕੇ ਦੱਸ ਦੇਣਾ ਕਿੰਨੇ ਦਾ ਆ, ਹਨਾ?
ਵੇਖੋ ਹਾਂ ਭਲਾ। ਆਹੋ ਸੱਚ, ਇਹਦੇ ਉੱਪਰ ਵੇਖੋ ਪਹਿਲਾਂ। ਆਹ ਲਿਖਿਆ, ਇੱਥੇ ਲਿਖਿਆ ਹੋਣਾ ਜੇ।
ਇੱਥੇ ਲਿਖਿਆ ਹੁੰਦਾ।
ਨਹੀਂ ਲਿਖਿਆ ਮੈਨੂੰ ਲੱਗਦਾ ਇਹਦੇ ਉੱਪਰ ਨਹੀਂ ਲਿਖਿਆ।
ਵੇਖਾਂ ਭਲਾ ਭਲਾ।
ਲਿਖਿਆ ਵਾ, ਤੁਸੀਂ ਤੇ ਫੜਿਆ ਹੀ ਪੁੱਠਾ ਮੰਮੀ। ਇੱਕ ਮਿੰਟ।
ਹਾਂ, ਫਿਰ ਮੈਨੂੰ ਐਨਕ ਤੋਂ ਬਗੈਰ ਪਤਾ ਨਹੀਂ ਲੱਗਦਾ।
ਅ ਨਹੀਂ ਯਾਰ, ਇਹਦੇ ਉੱਪਰ ਨਹੀਂ ਆ। ਯੂ ਛੇ ਹਜ਼ਾਰ ਦਾ, ਛੇ ਹਜ਼ਾਰ ਦਾ ਲੈ ਆਈ ਆ?
ਛੇ ਹਜ਼ਾਰ ਦਾ।
ਹੂੰ।
ਸੱਚ ਸੱਚ ਦੱਸ।
ਨਹੀਂ, ਛੇ ਦਾ ਨਹੀਂ ਆ, ਘੱਟ ਵਾ।
ਹਾਂ,
ਉਹਨਾਂ ਨੇ ਉਦਾਂ ਹੀ ਉੱਪਰ ਲਿਖਿਆ ਹੈਗਾ ਇਹ ਅਠਾਰਾਂ ਸੌ ਦਾ ਵਾ।
ਅੱਛਾ।
ਠੀਕ।
ਅਠਾਰਾਂ ਸੌ ਦਾ ਆਇਆ ਵਾ।
ਹੂੰ।
ਠੀਕ ਆ, ਮੇਰਾ ਤੇ ਤੂੰ ਧੜਕਣ ਵਧਾਤੀ ਸੀ।
ਇੰਨਾ ਮਹਿੰਗਾ ਮੈਂ ਵੀ ਕਿੱਥੇ ਲਿਆਉਣਾ ਸੀ।
ਹੈਂ, ਸੱਚੀ ਅਮਨ, ਅਠਾਰਾਂ ਸੌ ਦਾ ਆਇਆ ਵਾ?
ਅਠਾਰਾਂ ਸੌ ਦਾ ਵਾ।
ਮੰਮੀ, ਕੀ ਲੱਗਦਾ ਤੁਹਾਨੂੰ? ਮੈਨੂੰ ਨੈਟ ਤੇ ਸਰਚ ਕਰਨੀ ਪੈਣੀ ਹੁਣ।
ਉਦਾਂ ਹੀ ਇਹਦਾ ਮਤਲਬ ਪ੍ਰਾਈਜ਼ ਨਾ ਜ਼ਿਆਦਾ ਲਿਖਿਆ ਹੁੰਦਾ ਉਹਨਾਂ ਉੱਤੇ।
ਉਦਾਂ ਹੀ ਉੱਪਰ ਅਸੀਂ ਕੋਈ ਵੀ ਚੀਜ਼ ਲਈ ਉਹਦੇ ਉੱਪਰ ਵੱਧ ਹੀ ਲਿਖਿਆ ਹੁੰਦਾ ਵਾ।
ਆਹੋ, ਇਹਦੇ ਹੈ ਵਾ ਚੀਜ਼, ਪਰ ਹੋ ਵੀ ਸਕਦੀ ਆ।
ਉਦਾਂ ਮੈਂ ਇੱਕ ਗੱਲ ਇਹ ਵੀ ਸੋਚਦੀ ਆ ਵੀ ਜਦੋਂ ਅਸੀਂ ਕੋਈ ਚੀਜ਼ ਲਿਆਉਂਦੇ ਆ ਤੇ ਉਹ ਪਹਿਲਾਂ ਡੱਬੇ ਤੇ ਪ੍ਰਾਈਜ਼ ਵੇਖਦੇ ਆ, ਕਿਤੇ ਉਹਨਾਂ ਨੂੰ ਭੁਲੇਖਾ ਤੇ ਨੀ ਲੱਗ ਗਿਆ?
ਹੂੰ।
ਨਹੀਂ ਨਹੀਂ।
ਜਾਂ ਤੈਨੂੰ ਤੂੰ ਤਰੀਆਂ ਨੂੰ ਗਲਤ ਦੱਸੀ ਜਾਨੀ, ਗੁੱਸੇ ਹੋਣ ਦੀ ਮਾਰੀ ਵੀ ਇਹਨਾਂ ਗੁੱਸੇ ਹੋਣਾ।
ਨਹੀਂ ਨਹੀਂ, ਇੰਨੇ ਦਾ ਹੀ ਆ, ਅਠਾਰਾਂ ਸੌ ਦਾ ਹੀ ਆ।
ਸੱਚੀ? ਚੱਲ ਠੀਕ ਆ ਫਿਰ, ਠੀਕ ਆ ਫਿਰ ਅਮਨ, ਕੋਈ ਗੱਲ ਨਹੀਂ, ਨਜ਼ਾਰੇ ਲੈ।
ਉਹ ਛੋਟਾ ਜਿਹਾ ਹੀ ਲਿਆਂਦਾ, ਵਧੀਆ ਵਾ।
ਚੀਜ਼ਾਂ ਵੀ ਤੂੰ ਵੇਖ ਕਿੰਨੀਆਂ ਵਾ ਨਾ।
ਹੂੰ ਹੂੰ।
ਇੱਕ ਹਨਾ ਆ, ਤਿੰਨ ਆ ਵਾ ਤੇ ਇੱਕ ਆ ਵਾ ਜੂਸ ਵਾਲਾ,
ਆਹੋ, ਚਾਰ
ਪੰਜ ਵਾ।
ਹਨਾ?
ਪੰਜ ਵਾ, ਸਹੀ ਗਾ, ਪੰਜ ਚਾਰ ਵਾ ਹਨਾ,
ਹਾਂ,
ਹੂੰ।
ਤੇ ਇੱਕ ਮਸ਼ੀਨ।
ਤੇ ਛੇਵਾਂ ਆਹ ਵਾ, ਹਨਾ?
ਹਾਂ, ਤੇ ਇੱਕ ਅਮਨ ਨੇ ਢੱਕਣ ਫੜਿਆ ਹੱਥ 'ਚ ਜਿਹੜਾ।
ਤੇ ਦੋ ਇੱਧਰ ਪਏ।
ਹਾਂ ਯਾਰ, ਬਥੇਰਾ ਕੁਝ ਆ ਫਿਰ ਵੀ ਹਨਾ।
ਹਾਂ, ਇਹ ਢੱਕਣੀ ਆ ਕਿ ਆਲੇ ਤੇ
ਚਲੋ ਫਰੈਂਡ, ਦੱਸਿਓ ਹੁਣ ਕਿਵੇਂ ਦੇ ਲੱਗੇ ਆ, ਤੇ ਆਓ ਫਿਰ ਹੁਣ ਤੁਹਾਨੂੰ ਇਹਦੇ ਵਿੱਚ ਬਨਾਨਾ ਸ਼ੇਕ ਬਣਾ ਕੇ ਤੇ ਦਿਖਾਈਏ ਤੇ ਨਾਲੇ ਚੈਕਿੰਗ ਕਰੀਏ ਮਸ਼ੀਨ ਦੀ ਵੀ ਕਿਵੇਂ ਦੀ ਆ ਹਨਾ।
ਇਹਦੇ ਚ ਬਣਨਾ ਵਾ ਹਨਾ ਬਬਲੂ?
ਹਾਂਜੀ, ਵੱਡੇ ਚ ਬਣਾਵਾਂਗੇ।
ਇਹਦੇ ਚ ਬਣਨਾ ਵਾ ਤੇ ਫਿਰ ਬਾਅਦ ਚ ਇਹਦੇ ਵਿੱਚ ਪੀਣਾ ਵਾ।
ਇਹ ਇੱਕ ਨੂੰ ਵਾਸ਼ ਕਰ,
ਨਹੀਂ, ਪੀਏ ਗਲਾਸਾਂ 'ਚ ਹੀ ਲਵਾਂਗੇ।
ਨਹੀਂ ਨਹੀਂ, ਓਦਾਂ ਉਹ ਗੱਲ ਕਰਦੀ ਆ।
ਹਾਂਜੀ ਹਾਂਜੀ, ਚਲੋ ਫਿਰ ਚੱਲੀਏ ਰਸੋਈ ਦੇ ਵਿੱਚ ਹੁਣ ਮੰਮੀ, let's go.
ਆਹ ਵਾਲਾ ਆਹ ਵਾਲਾ ਕਰ ਲਈਏ ਵਾਸ਼ ਤੇ ਫਿਰ ਹਨਾ ਇਹਦੇ ਵਿੱਚ ਪਾਣੀ।
ਏਦਾਂ ਕਰਨਾ, ਇੱਥੇ ਵੀ ਆਹ ਲੱਗ ਜਾਣੀ ਆ ਹਨਾ ਬਬਲੂ?
ਚਲੋ ਯਾਰ, ਚੱਲੀਏ ਰਸੋਈ ਦੇ ਵਿੱਚ।
ਚਲੋ।
ਮੰਮੀ, ਦੂਸਰੀ ਸਾਈਡ ਨੂੰ ਲੱਗਣਾ ਜੇ, ਬਲੇਡ ਦੇ
ਨਹੀਂ ਲੱਗਣਾ।
ਨਹੀਂ, ਇਹ
ਉੱਤੇ ਥੱਲੇ ਨੂੰ ਕਰਦੇ ਤੁਸੀਂ।
ਆਹੋ, ਉਹ ਅੱਗੇ ਵੀ ਮੈਂ ਗਲਤ ਜੋੜਨ ਡਈ ਆ। ਠੀਕ, ਇੱਥੇ ਬਣਨਾ ਵਾ ਮਨ, ਇਹ ਚ ਬਣਨਾ ਵਾ।
ਆਹੋ।
ਜੂਸ ਭਾਵੇਂ ਹੇਠਾਂ ਬਣ ਜਾਂਦਾ।
ਆਹ ਜੂਸ ਭਾਵੇਂ ਬਾਹਰ ਨੂੰ ਨਿਕਲ ਜਾਂਦਾ।
ਲਓ ਜੀ, ਹੁਣ ਮੈਨੂੰ ਜਿਹੜਾ ਜੂਸ ਇਹ ਬਣਾ ਕੇ ਪਿਉਣਗੇ। ਠੀਕ ਆ।
ਸਵਾਗਤ ਵਾਸਤੇ ਹਨਾ।
ਹੂੰ।
ਤੇ ਹੁਣ ਬਣੂਗਾ ਜੀ ਬਨਾਨਾ ਸ਼ੇਕ। ਮੰਮੀ, ਤੁਸੀਂ ਪੀਓਗੇ?
ਮੈਂ ਬਬਲੂ ਕਦੀ ਪੀਤਾ ਨਹੀਂ, ਮੈਂ ਦੂਜਾ ਮਿਕਸ ਬਣਾਉਂਗੀ।
ਮੰਮੀ ਪਤਾ ਕਿਹੜਾ ਪੀਂਦੇ? ਮੈਂਗੋ ਵਾਲਾ।
ਆਹੋ। ਤੇ
ਪਰ ਹੁਣ ਵੈਸੇ ਚੱਲਣਾ ਚਾਹੀਦਾ, ਪਰ ਹੁਣ ਹੁੰਦੇ ਨਹੀਂ ਨਾ, ਸਿਆਲ ਚ ਨਹੀਂ ਨਾ ਹੁੰਦੇ ਮੈਂਗੋ ਨਾ।
ਹੂੰ ਨਾਲੇ ਹੁਣ ਤੁਹਾਨੂੰ ਦੱਸੀਏ, ਹਾਂਜੀ, ਦੱਸੀਏ ਕਿ ਹੁਣ ਮਸ਼ੀਨ ਨਾਲੇ ਕਿਵੇਂ ਦੀ ਚੱਲਦੀ ਆ ਹਨਾ, ਨਾਲੇ ਟੈਸਟਿੰਗ ਹੋ ਜੂਗੀ।
ਥੋੜ੍ਹਾ ਥੋੜ੍ਹਾ ਨਾਲ ਨਾਲ ਹੀ ਕੱਟੀ ਜਾ ਬਬਲੂ, ਏਦਾਂ ਹੀ ਕੱਟੀ ਜਾ ਨਾਲ ਨਾਲ।
ਇਦਾਂ ਹੀ ਹਨਾ।
ਹਾਂ,
ਆ ਮੈਂ ਇਤਨਾ ਹੀ ਲਿਆਂਗੇ ਕੱਟਣਾ।
ਦੋ ਬਹੁਤ ਆ, ਬਹੁਤ ਆ ਨਾ।
ਬਹੁਤ ਆ, ਬਹੁਤ ਆ, ਬਹੁਤ। ਤੇ ਇਹਦੇ ਵਿੱਚ ਹੁਣ ਪਾਵਾਂਗੇ ਜੀ ਦੁੱਧ ਐਡ ਕਰਾਂਗੇ, ਠੀਕ ਆ। ਚਲੋ ਜੀ, ਹਮ, ਤੇ ਨਾਲੇ ਐਡ ਕਰਾਂਗੇ ਇਹਦੇ ਵਿੱਚ ਆਪਾਂ ਚੀਨੀ ਥੋੜੀ ਕਰਾਂਗੇ ਬਸ, ਕਿਉਂਕਿ ਜਿਹੜਾ ਅਹ, ਕੇਲੇ ਆ ਨਾ ਉਹ ਵੀ ਮਿੱਠੇ ਆ ਨਾ।
ਪੈ ਜਾਣਾ ਸਾਰਾ ਹੀ ਹਨਾ। ਹੂੰ।
ਤੇ ਇਹਨੂੰ ਸਭ ਤੋਂ ਪਹਿਲਾਂ ਜੇ ਤੁਸੀਂ ਵੀ ਲਿਆਉਂਗੇ ਹਨਾ, ਜੇ ਇਦਾਂ ਦੀ ਤੁਹਾਨੂੰ ਮਿਲੇਗੀ, ਤੇ ਸਭ ਤੋਂ ਪਹਿਲਾਂ ਇਹਨੂੰ ਐ- ਇਹਨੂੰ ਬੰਦ ਕਰਨਾ ਆਪਾਂ ਹਨਾ, ਨਾ ਕਿ ਇਹਨੂੰ ਇਸ ਤਰ੍ਹਾਂ।
ਹੂੰ ਹੂੰ ਸਾਰੇ ਡੋਲ ਜਾਣਾ।
ਹੂੰ।
ਹਾਂ, ਤੇ ਪਰ ਜਦੋਂ ਅਮਨ ਇਹਨੂੰ ਐ ਨੂੰ ਕੀਤਾ ਤੇ ਫਿਰ ਇਹਦੇ ਤਾਂ ਨਹੀਂ ਬਾਹਰ ਨਾ ਆਊਗਾ।
ਨਹੀਂ ਨਹੀਂ, ਉਹਦੇ ਵਿੱਚ ਵੇਖਿਆ ਨਹੀਂ ਉਹ ਲੱਗੀਆਂ ਵਾ।
ਹਾਂ, ਸਹੀ ਗੱਲ ਆ। ਲਓ ਜੀ, ਨਹੀਂ ਹੁੰਦਾ ਜੇ ਬਾਹਰ।
ਉਹਨਾਂ ਨੇ ਵੀ ਕੁਝ ਸੋਚ ਕੇ ਬਣਾਇਆ ਹੋਊਗਾ।
ਸਹੀ ਗੱਲ ਆ। ਤੇ ਹੁਣ ਫਿਰ ਕਰੀਏ ਹਨਾ, ਨਾਲੇ ਸ਼ੁਭ ਮਹੂਰਤ ਹੋ ਜੂ ਇਹਦਾ, ਕੁਝ ਮਿੱਠਾ ਬਣਾਇਆ ਉਹਦੇ ਉੱਪਰ ਹਨਾ, ਮਿੱਠਾ ਹੀ ਬਣਾਈਦਾ ਨਾ।
ਹੂੰ ਹੂੰ ਦੀਵਾਲੀ ਨੂੰ ਤੇ ਚਲੋ ਅਜੇ ਦਿਨ ਹੈਗੇ ਆ, ਮੈਂ ਪਹਿਲਾਂ ਗਿਫਟ ਦੇਤਾ ਸੀ ਇਹਨੂੰ।
ਤੇ ਉਹ ਸੋ ਸੋਚੋ ਨਹੀਂ ਹੈ ਨਾ।
ਹੂੰ
ਅੱਛਾ, ਲਓ ਜੀ ਦੋਸਤੋ, ਕਰੋ ਚੈੱਕ। ਇੱਧਰਲੀ ਸਾਈਡ ਤੋਂ ਇਹਨੂੰ ਬਸ ਐ ਨੱਪ ਕੇ ਰੱਖਣਾ ਵਾ, ਇੱਧਰਲੀ ਸਾਈਡ ਤੋਂ ਔਨ ਕਰਕੇ ਖਾ ਹਨਾ।
ਹੂੰ ਹੋ ਗਿਆ ਹੋਣਾ ਮੈਨੂੰ ਲੱਗਦਾ।
ਨਾਲੇ ਇੱਕ ਚੀਜ਼ ਹੋਰ ਆ, ਇਹਦੇ ਨੀਚੇ ਅ, ਲੱਗੇ ਆ ਇਹਦੇ ਉਹ ਰਬੜ, ਜਦੋਂ ਤੁਸੀਂ ਕਿਸੇ ਦਸ ਲਾਈਟ ਦੇ ਉੱਪਰ ਰੱਖਦੇ ਆ ਤੇ ਉਹ ਹਿੱਲਦੀ ਹੋਣੀ ਆ ਵੇਖੋ ਹਨਾ।
ਹੂੰ
ਉਧਰ ਆਪਣਾ ਰੈਡੀ ਹੋ ਗਿਆ ਜੀ ਬਨਾਨਾ ਸ਼ੇਕ। ਹੁਣ ਬਨਾਨਾ ਸ਼ੇਕ ਅਮਨ ਨੂੰ ਪਿਉਨੇ ਆ ਸਭ ਤੋਂ ਪਹਿਲਾਂ ਹਨਾ।
ਮੈਂ ਲਿਆਂਦੇ ਗਲਾਸ।
ਹਾਂ ਯਾਰ, ਬੜਾ ਵਧੀਆ ਵਾ, ਨਾਲੇ ਗਲਾਸ ਦੇ ਗਲਾਸ ਹੀ ਬਣੇ ਹਨਾ।
ਹੂੰ
ਤੇ ਇਹਨੂੰ ਸਭ ਤੋਂ ਪਹਿਲਾਂ ਐਦਾਂ ਕਰਨਾ।
ਤੇ ਤੂੰ ਹੁਣ ਓਦਾਂ ਹੀ ਨਾ ਖੋਲ ਲਈ।
ਨਹੀਂ ਨਹੀਂ, ਸਹੀ ਗੱਲ, ਇਹ ਨਾ ਹੋਵੇ ਐ ਕਰਕੇ ਖੋਲਣ ਦੇ ਹੁੰਦੇ ਸਾਰਾ ਥੱਲੇ ਨੂੰ ਆ ਜੇ। ਸਭ ਤੋਂ ਪਹਿਲਾਂ ਇਹਨੂੰ ਐ ਕਰਨਾ ਵਾ।
ਭੁਲੇਖਾ ਜਿਹਾ ਵੀ ਲੱਗਦਾ ਹਨਾ।
ਸਹੀ ਗੱਲ ਆ, ਸਹੀ ਗੱਲ ਆ ਮੰਮੀ।
ਇਹ ਨਹੀਂ ਹੁਣ ਤੂੰ ਇਹ ਕਰਨ ਡਿਆ ਵਾ, ਜਿੱਦੇ ਮਸਾਲੇ ਪਾਵਾਂਗੇ ਉਹ ਇਦਾਂ ਹੀ ਕੱਢਣੇ ਆ।
ਸਾਰਾ ਕੁਝ ਇਸ ਤਰ੍ਹਾਂ। ਨਹੀਂ ਨਹੀਂ ਮੰਮੀ ਜੀ, ਉਹ ਸਾਡੇ ਮਾਈਂਡ ਦੇ ਵਿੱਚ ਆ ਜਾ ਕਰਨਾ ਵਾ ਕਿ ਨਹੀਂ ਨਹੀਂ ਇੱਦਾਂ ਤਾਂ ਡੁੱਲ ਜਾਣਾ ਵਾ, ਉਹਦੇ ਮਾਈਂਡ ਦੇ ਵਿੱਚ ਆ ਜਾ ਕਰਨਾ ਨਾ, ਏਡੀ ਗੱਲ ਨਹੀਂ ਹੈਗੀ।
ਹਾਂ। ਹੂੰ।
ਹੁਣ ਇਹਦੀ ਗ੍ਰਿਪ ਵੀ ਬੜੀ ਸੋਹਣੀ ਜੇ।
ਵਧੀਆ।
ਫਿਰ ਅਸੀਂ ਇਹਨੂੰ ਵਾਸ਼ ਕਰ ਸਕਦੇ ਹਾਂ।
ਹਾਂ ਹਾਂ, ਇਹਨੂੰ ਵਾਸ਼ ਕਰ ਸਕਦੇ ਆ। ਜੇ ਇਹਦੇ ਵਿੱਚ ਆਹ ਪੈ ਸਕਦਾ ਤਾਂ ਫਿਰ ਇਹਨੂੰ ਪਾਣੀ ਨਾ ਪੈ ਪਾ ਕੇ ਵਾਸ਼ ਕਰਾਂਗੇ।
ਹੂੰ।
ਹੂੰ
ਤੇ ਕਿਵੇਂ ਦਾ ਬਣਾਇਆ ਵਾ? ਵਾਹ ਯਾਰ, ਬਰੀਕ ਕਰ ਦਿੱਤਾ ਵਾ ਹੈਂ।
ਵਧੀਆ।
ਇੰਨਾ ਹੋਰ ਹੈਗਾ ਵਾ।
ਦੋ ਗਲਾ ਢਾਈ ਗਲਾਸ ਬਣ ਗਏ ਨਾ।
ਹਾਂ, ਤੇ ਇੱਕ ਚੀਜ਼ ਹੋਰ, ਉਹ ਢੱਕਣ ਲਾ ਕੇ ਲਿਆਉਣਾ ਸੀ ਅਸੀਂ, ਉਹ ਵੀ ਦੱਸ ਦਿੰਦੇ ਇਹਨਾਂ ਨੂੰ ਕਿ ਹੂੰ ਉਹ ਜਿਹੜਾ ਢੱਕਣ ਵਾ ਨਾ, ਜਿੱਦਾਂ ਪਾਣੀ ਵਗੈਰਾ ਪੀਣ ਨੂੰ ਇਹਦੇ ਉੱਪਰ ਲਾ ਕੇ ਰੱਖ ਵੀ ਸਕਦੇ ਇਹਨੂੰ ਇਦਾਂ ਹੀ ਫ੍ਰਿਜ ਦੇ ਵਿੱਚ ਨਾ, ਗਲਾਸ ਦਾ ਗਲਾਸ।
ਕੀ ਉਹ ਤੇ ਪਤਾ ਹੀ ਆ ਕਿ ਜਿੱਦਾਂ ਹੀ। ਹੂੰ
ਸੋ ਹੁਣ ਮੈਂ ਅਮਨ ਨੂੰ ਸਰਵ ਕਰਦਾ ਹੋਇਆ, ਲੈ ਫੜ, ਤੇ ਤੁਹਾਨੂੰ ਪੀ ਕੇ ਮੈਂ ਹੀ ਦੱਸੂਗਾ ਜੀ। ਤੇ ਮੰਮੀ ਜੀ ਫੜੋ, ਤੁਸੀਂ ਪੀ ਕੇ ਦਿਖਾਓ।
ਮੈਂ ਪੀ ਇਹ ਪੀਣੀ ਨਹੀਂ, ਮੈਂ ਦੂਜਾ ਪੀਣੀ ਹੈ ਮਿਕਸ ਵਾਲਾ।
ਮੰਮੀ ਨਹੀਂ ਪੀਂਦੇ ਹੈਗੇ।
ਤੇ ਮੈਂ ਕਿਹਾ ਇਹ ਨਾ ਫਿਰ ਤੁਸੀਂ ਭੈਣ ਭਰਾ ਕਹਿਣਗੇ ਵੀ ਮੰਮੀ ਨੂੰ ਪੁੱਛਿਆ ਨਹੀਂ ਹਨਾ, ਤੇ ਮੈਂ ਪਹਿਲਾਂ ਪੁੱਛ ਲਵਾਂ।
ਹੂੰ
ਨਹੀਂ ਨਹੀਂ, ਤੂੰ ਨਹੀਂ, ਮੈਂ ਨਹੀਂ ਬਬਲੂ ਕਦੀ ਪੀਤਾ ਕੋਈ, ਤੂੰ ਪੀ।
ਫੜੋ ਫੜੋ, ਪੀਓ ਪੀਓ। ਤੇ ਹੁਣ ਮੈਂ ਹੂੰ ਅਸਲ 'ਚ ਮੰਮੀ ਜੀ ਨਹੀਂ ਲਾਈਕ ਕਰਦੇ ਗਈ ਹਨਾ, ਤੇ
ਤੇ ਜਦੋਂ ਮਿਕਸ ਬਣਾਉਂਗਾ ਨਾ, ਉਦੋਂ ਫਿਰ ਮੈਂ ਪੀਊਂਗੀ।
ਹੂੰ
ਮੰਮੀ ਜੀ ਮਿਕਸ ਪੀਣ ਦੇ ਸ਼ੌਕੀਨ ਆ, ਤੇ ਮੰਮੀ ਜੀ ਨੂੰ ਕੋਈ ਨਹੀਂ ਮਿਕਸ ਬਣਾ ਕੇ ਪਿਆਵਾਂਗੇ। ਤੇ ਕਿੱਦਾਂ ਦਾ ਅਮਨ, ਤੂੰ ਤੇ ਦੱਸਿਆ ਨਹੀਂ ਆ।
ਬਹੁਤ ਜ਼ਿਆਦਾ ਟੇਸਟੀ ਤੇ ਹੂੰ
ਟੇਸਟੀ, ਸਹੀ ਗੱਲ ਆ ਯਾਰ, ਟੇਸਟੀ ਆ। ਅਸਲ 'ਚ ਮੈਂ ਜਾਂਦਾ ਜਿਮ, ਨਾਲੇ ਮੈਨੂੰ ਆਸਾਨੀ ਹੋ ਜਾਊਗੀ ਹਨਾ, ਤੇ ਮੰਮੀ ਜੀ ਨੂੰ ਮਸਾਲੇ ਮਸੂਲੇ ਪੀਣ 'ਚ ਆਸਾਨੀ ਹੋ ਜਾਊ।
ਹੂੰ
ਹੁਣ ਵਧੀਆ ਵਧੀਆ ਅਹ ਤੁਹਾਡੇ ਅੱਗੇ ਆਪਾਂ ਜਿਹੜੇ ਰੈਸਪੀਆਂ ਲੈ ਕੇ ਆਇਆ ਕਰਨੀਆਂ ਹੁਣ, ਠੀਕ ਆ? ਕਿਉਂਕਿ ਜੰਤਰ ਅਸੀਂ ਮੰਗਾ ਲਿਆ ਵਾ ਤੇ ਜਿਹੜਾ ਮੰਤਰ ਹੀ ਮਾਰ ਦੇਣਾ, ਜੰਤਰ ਅਮਨ ਨੇ ਲੈਂਦਾ ਤੇ ਮੰਤਰ ਮੰਮੀ ਨੇ ਮਾਰਨਾ ਹੁਣ ਹੈ।
ਹੂੰ ਮੰਤਰ ਤੁਸੀਂ ਮਾਰ ਦੇਣਾ ਵਾ।
ਤੇ ਪ੍ਰਾਈਸ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਜੀ, ਅਠਾਰਾਂ ਸੌ ਦਾ ਅਮਨ, ਅਠਾਰਾਂ ਸੌ ਦਾ।
ਹੂੰ ਤੇ ਸਾਰਿਆਂ ਨੇ ਦੱਸਿਓ ਕਿ ਠੀਕ ਆ ਪ੍ਰਾਈਜ਼।
ਨਹੀਂ ਨਹੀਂ, ਵਧੀਆ, ਠੀਕ ਆ ਪ੍ਰਾਈਸ ਵੀ ਤੇ ਵਧੀਆ ਵਾ ਚੀਜ਼।
ਹੂੰ ਕਿਹਾ ਉਹਨਾਂ ਨੇ ਥੋੜ੍ਹਾ ਜਿਹਾ ਵੱਧ ਹੀ ਤੇ ਮੈਂ ਫਿਰ ਕਰਵਾਇਆ ਥੋੜ੍ਹਾ ਜਿਹਾ ਰੇਟ।
ਹੂੰ ਹੂੰ
ਕਰਵਾਉਣਾ ਤੇ ਹੁੰਦਾ ਨਹੀਂ, ਪਰ ਪਹਿਲੀ ਵਾਰੀ ਕਰਵਾਇਆ।
ਬੱਲੇ, ਇਸ ਤਰ੍ਹਾਂ ਨਹੀਂ ਜੇ ਚੱਲਦੀ, ਏਦਾਂ ਨਹੀਂ ਚੱਲਦੀ।
ਹੂੰ
ਹੂੰ।
ਵਧੀਆ ਸਗੋਂ ਨਾ।
ਹਾਂ, ਓਹੋ, ਆਹ ਲੋਕ ਨਾ ਇਹਨਾਂ ਵਿੱਚ ਹੀ ਸਵਿਚ ਵਾ, ਜਦ ਇਹਦੇ ਉੱਪਰ ਲੱਗਦੀ ਹੋਣੀ ਫੇਰ ਚੱਲਦੀ ਆ।
ਅੱਛਾ।
ਮੈਂ ਕਿਹਾ ਇਹਨੂੰ ਕੀ ਹੋ ਗਿਆ, ਹਰੇ ਲਾਈਟ ਚਲ ਗਈ ਆ।
ਹੂੰ
ਲਾਈਟ ਤਾਂ ਨਹੀਂ ਗਈ, ਇਹ ਵੀ ਵੇਖ ਲਓ।
ਨਹੀਂ, ਲਾਈਟ
ਨਹੀਂ, ਲਾਈਟ
ਨਹੀਂ, ਲਾਈਟ ਲਾਈਟ
ਆਉਂਦੀ ਹੈ।
ਆਉਣ ਡਈ ਆ।
ਆਉਣ ਦੀ, ਜਗਣ ਡਿਆ ਇੰਡੀਕੇਟਰ, ਆਉਣ ਡਈ ਆਉਣ ਡਈ।
ਹੂੰ।
ਯਾਰ ਵਧੀਆ ਚੀਜ਼ ਆ ਹਨਾ, ਐ ਕੀਤਿਆਂ ਜਿਹੜਾ ਵਾ ਉਹ ਨਹੀਂ ਚੱਲਦੀ, ਜਦੋਂ ਇਹਦੇ ਉੱਪਰ ਕੋਈ ਚੀਜ਼ ਲਗਾਵਾਂਗੇ ਜਾਰ ਵਗੈਰਾ ਫੇਰ ਹੀ ਚੱਲਣੀ ਹਨਾ।
ਹੂੰ
ਹਾਂ
ਚੱਲ ਵਧੀਆ ਚੀਜ਼ ਹੈ, ਤੱਕ ਇਹ ਬੱਚਾ ਵੀ ਚਲਾ ਲੈਂਦਾ ਹਨਾ, ਫਿਰ ਹੱਥ ਹੁੱਥ ਨਹੀਂ ਆਉਂਦਾ ਵਿੱਚ ਹਨਾ।
ਹਾਂ, ਬਹੁਤ ਵਧੀਆ ਅਮਨ, thank you ਤੇਰਾ ਬਹੁਤ ਬਹੁਤ।
ਹੂੰ।